Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਪੰਜਾਬ ਦੇ ਪਾਣੀ ਰਾਤੀ ਤੁਸੀਂ ਸਭ ਨੇ ਦੇਖਿਆ, ਅੱਜ ਸਵੇਰੇ ਟੀਵੀ ਤੇ ਖਬਰਾਂ ਸਾਰੇ ਹੀ ਲੋਕਾਂ ਨੇ ਸੁਣਿਆ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ 8500 ਕਿਊਸਕ ਪਾਣੀ ਜਿਹੜਾ ਉਹ ਵੱਧ ਹਰਿਆਣੇ ਨੂੰ ਜਿਹੜਾ ਛੱਡਤਾ। ਉਹਦੇ ਵਿਰੋਧ ਦੇ ਵਿੱਚ ਅਸੀਂ ਮਤਲਬ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ ਪਿਛਲੇ ਕਈ ਦਿਨਾਂ ਤੋਂ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬੜਾ ਸਪਸ਼ਟ ਕਹਿ ਰਹੇ ਸੀਗੇ ਕਿ ਸਾਡੇ ਕੋਲ ਪਾਣੀ ਦਾ ਇੱਕ ਤੁਪਕਾ ਨਹੀਂ ਦੇਣ ਲਈ। ਇਹ ਇੱਕ ਸੱਚ ਹੈ, ਅਸੀਂ ਪਹਿਲਾਂ ਵੀ ਕਿਹਾ, ਹੁਣ ਵੀ ਕਿਹਾ, ਜਿੰਨੀਆਂ ਮੀਟਿੰਗਾਂ ਹੁੰਦੀਆਂ ਆਈਆਂ ਹਰ ਮੀਟਿੰਗ ਦੇ ਵਿੱਚ ਅਸੀਂ ਕਿਹਾ ਕਿ ਸਾਡੇ ਕੋਲ ਪਾਣੀ ਹੈ ਨਹੀਂ, ਪਹਿਲਾਂ ਸਾਡਾ ਪਾਣੀ ਪੂਰਾ ਕਰੋ ਫਿਰ ਅੱਗੇ ਗੱਲ ਕਰਾਂਗੇ। ਸਾਡਾ ਪਾਣੀ ਪੂਰਾ ਕਰਨ ਦੀ ਬਜਾਏ BJP ਨੇ ਰਾਤੀ ਧੱਕਾ ਕੀਤਾ। BJP ਨੇ ਸਾਡਾ ਪਾਣੀ ਜਿਹੜਾ ਹਰਿਆਣੇ ਨੂੰ ਦਿੱਤਾ, ਉਹਦੇ ਵਿਰੋਧ ਚ ਅੱਜ ਅਸੀਂ ਇਸ ਵੇਲੇ BJP ਦੇ ਆਗੂ ਤਰਨ ਚੁੱਘ ਜਿਹੜੇ ਨੇ ਉਹਨਾਂ ਦੇ ਬੂਹੇ ਅਗਾੜੀ ਪ੍ਰੋਟੈਸਟ ਕਰ ਰਹੇ ਹਾਂ ਕਿ BJP Punjab ਦੀ ਵਿਰੋਧਨ ਪਾਰਟੀ ਆ ਬਹੁਤ ਵੱਡੀ। ਪਹਿਲਾਂ ਵੀ ਪੰਜਾਬ ਵਿਰੋਧੀ ਬੜੇ ਫੈਸਲੇ ਲਏ, ਹੁਣ ਵੀ ਜਿਹੜਾ ਉਹਨਾਂ ਨੇ ਪੰਜਾਬ ਵਿਰੋਧੀ ਫੈਸਲਾ ਲਿਆ। ਇਸ ਕਰਕੇ BJP ਨੂੰ ਤਿਆਰ ਰਹਿਣਾ ਚਾਹੀਦਾ ਕਿ ਪੰਜਾਬ ਦੇ ਲੋਕ ਕਦੀ ਵੀ ਇਹ ਬਰਦਾਸ਼ਤ ਨਹੀਂ ਕਰਨਗੇ, ਆਮ ਆਦਮੀ ਪਾਰਟੀ ਕਦੀ ਵੀ ਬਰਦਾਸ਼ਤ ਨਹੀਂ ਕਰੂਗੀ। ਅਸੀਂ ਆਪਣੇ ਲੋਕਪ੍ਰਿਯ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਪਾਣੀਆਂ ਲਈ ਇੱਕ ਲੰਮੀ ਜਦੋਜਹਿਦ ਕਰਾਂਗੇ। ਪੰਜਾਬ ਦਾ ਪਾਣੀ ਇੱਕ ਤੁਪਕਾ ਅਸੀਂ ਨਾ ਕਿਸੇ ਨੂੰ ਦੇਣਾ, ਨਾ ਸਾਡੇ ਕੋਲ ਹੈਗਾ। ਅੱਜ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਸਾਰੇ ਪਾਰਟੀ ਵਲੰਟੀਅਰਾਂ ਵੱਲੋਂ ਇੱਕ ਜਿਹੜਾ ਹੰਗਾਮੀ ਤੌਰ ਦੇ ਉੱਤੇ ਇਹ ਪ੍ਰੋਟੈਸਟ ਜਿਹੜਾ ਕਰ ਰਹੇ ਹਾਂ ਔਰ ਮੇਰੇ ਨਾਲ ਸਾਡੀ ਪਾਰਟੀ ਦੇ ਬਹੁਤ ਸਾਰੇ ਆਗੂ ਜਿਹੜੇ ਉਹ ਇਸ ਵੇਲੇ ਜ਼ਿਲ੍ਹੇ ਦੇ ਜ਼ਿਲ੍ਹਾ ਪ੍ਰਧਾਨ, ਦਿਹਾਤੀ ਪ੍ਰਧਾਨ, ਸਾਡੇ ਪਲਾਨਿੰਗ ਬੋਰਡ ਦੇ ਚੇਅਰਮੈਨ ਔਰ ਸਾਡੇ MC, ਸਾਡੇ ਮੇਅਰ ਸਾਹਿਬ, ਬਹੁਤ ਸਾਰੇ ਸਾਥੀ ਸਾਡੇ ਜਿਹੜੇ ਆਏ ਆ। ਸੋ ਮੇਰੇ ਨਾਲ ਮੇਰੇ ਕਲੀਗ ਜਿਹੜੇ ਸਾਡੇ ਜੰਡਿਆਲੇ ਤੋਂ MLA ਸਾਹਿਬ ਤੇ ਮਾਨਯੋਗ ਮੰਤਰੀ ਸਰਦਾਰ ਭਜਨ ਸਿੰਘ ETO ਜੀ ਵੀ ਸਾਡੇ ਨਾਲ ਬੈਠੇ ਆ। ਮੈਂ ETO ਜੀ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਕੁਝ ਸ਼ਬਦ ਜਿਹੜੇ ਸਾਂਝੇ ਕਰਨ। ਸਾਡਾ ਮੋਟੇ ਤੌਰ ਤੇ ਇੱਕ ਗੱਲ ਹੈ ਕਿ ਜਿੱਡੀ ਮਰਜ਼ੀ ਲੜਾਈ ਲੜਨੀ ਪਏ, ਅਸੀਂ ਪੰਜਾਬ ਦੇ ਪਾਣੀ ਦਾ ਇੱਕ ਵੀ ਤੁਪਕਾ ਹਰਿਆਣੇ ਨੂੰ ਨਹੀਂ ਦੇਵਾਂਗੇ।
ਲੱਗਦਾ ਕਿ ਪ੍ਰੋਟੈਸਟ ਕਰਨ ਦੇ ਨਾਲ ਜਿਹੜਾ ਪਾਣੀ ਹੈ ਉਹ ਨਹੀਂ ਦਿੱਤਾ ਜਾਏਗਾ।
ਮੈਂ ਕਿਹਾ ਜੀ ਪ੍ਰੋਟੈਸਟ ਕੀ, ਸੜਕਾਂ ਦੇਵਾਂਗੇ, ਹਰ ਕੰਮ ਕਰਾਂਗੇ ਜੋ ਵੀ ਕਰਨਾ ਪਊ।